ਐਸਪੀ ਸੀਟੀ ਵਨ ਸਤਨਾਮ ਸਿੰਘ ਨੇ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਮੋਡਲ ਚੌਕੀ ਪੁਲਿਸ ਵੱਲੋਂ ਤਿੰਨ ਮੋਟਰਸਾਈਕਲ ਤੇ ਚਾਰ ਐਕਟਿਵਾ ਸਕੂਟਰ ਬਰਾਮਦ ਕੀਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਮੁਕਦਮੇ ਦਰਜ ਨੇ ਤੇ ਜ਼ਮਾਨਤ ਦੇ ਉੱਤੇ ਰਹੇ ਹਨ ਡੀਐਸਪੀ ਨੇ ਦੱਸਿਆ ਕਿ ਅਗਲੀ ਪੜਤਾਲ ਕੀਤੀ ਜਾ ਰਹੀ ਹੈ ਕਿ ਚੋਰੀ ਦੇ ਸਕੂਟਰ ਮੋਟਰਸਾਈਕਲ ਕਿੱਥੇ ਵੇਚਦੇ ਸਨ ਹਾਂਜੀ ਸਾਹਿਬ ਤੇ ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟੀਵਾ ਚੋਰੀ ਹੋ ਰਹੀਆਂ ਵਾਰ ਵਰਤਾ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਦੇ ਤੇ ਵੀਲਾ ਭਵਨ ਦੇ ਨੇੜੇ ਜਿਸ ਦੇ ਸਬੰਧ ਵਿੱਚ ਸਪੈਸ਼ਲ ਟੀਮ ਰਣਜੋਗ ਐਸਐਸਪੀ ਸਾਹਿਬ ਫਟਿਆੜਾ ਜੀ ਜਨਮਾਈ 8 ਇਹ ਬਣਾਈ ਗਈ ਸੀ ਜਿਸ ਨੇ ਅਕਟ ਕਰਦੇ ਹੋਏ ਚਾਰ ਚਮਾਦਰ ਤੋਂ ਮਜੀਦ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲਾਂ ਦੇ ਕੇਨ ਫੜੇ ਨੇ ਕੁਵੈਤ ਜਮਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ ਦੋ ਬੰਦੇ ਬਰੀ ਗੈਂਗ ਹੈ ਇਸ ਦੋ ਮੈਂਤਰੀ ਗੈਂਗਾ ਹਰਮਨਦੀਪ ਸਿੰਘ ਤੇਰਵਿੰਦਰ ਸਿੰਘ ਦੇ ਨਾਮ ਦੇ ਮੁੰਡਿਆਂ ਦੇ ਇਹਨਾਂ ਕੋਲੋਂ ਸੱਤ ਮੋਟਰਸਾਈਕਲ ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਦੇ ਕਾਬੂ ਕੀਤਾ ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ ਇੱਕ ਵਿਜਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਦੇ ਖਰੀ ਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦੇ ਵੀ ਲਾਉਟ ਤੇ ਆਏ ਹੋਏ ਨੇ ਇਹ ਇਹਨਾਂ ਨੂੰ ਚੋਰੀशुदा ਮੋਟਰਸਾਈਕਲਾਂ ਨਾਲ ਇੱਕ ਮੋਟਰਸਾਈਕਲ ਨਾਲ ਪਿੰਨਾਂ ਰੰਗੀਤੀ ਬਾਬੂ ਕੀਤਾ। ਉਦੋਂ ਬਾਅਦ ਦਰਾਂ ਨੇ ਸਟਾਈਫਰ ਪ੍ਰੋਜੈਕਟ ਤੇ ਤਈ ਬੀ ਅਸਲ ਦੀ ਉਹਦੇ ਤੇ ਅਦੀਬ ਬਰਾਮਦ ਕੀਤੇ। 6 ਮੋਟਰਸਾਈਕਲ 6 ਵਿਕਲਾਂ ਦੀ ਮੋਟਰ। ਇੱਕ ਜਿਹੜੇ ਮੋਟਰਸਾਈਕਲ ਸਰ ਹੈਗੇ ਇਹ ਕੀ ਇਹ ਚਾਰ ਐਕਟਿਵਾ ਐਕਟਿਵਾ ਨੇ ਤੇ ਤਿੰਨ ਮੋਟਰਸਾਈਕਲ ਨੇ ਇਹਨਾਂ ਵਾ ਕੇ ਹੁਣ ਮਾਨਜੋਗ ਅਦਾਲਤ ਚ ਪੇਸ਼ ਕਰਕੇ ਰਮਾਨ ਹਾਸਲ ਕੀਤਾ ਤੇ ਤੇ ਤਰਾ ਨਰਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛ ਪੁੱਛ ਕੀ ਟਾਰਗੇਟ ਕਿਹੜੀ ਜਗ੍ਹਾ ਨੂੰ ਕਰਦੇ ਸੀ ਕਿੱਥੋਂ ਮੈਨੂੰ ਮੇਨ ਪੀੜ ਭੜਕਿਆਣੀ ਜਗ੍ਹਾ ਦੀ ਲਾ ਪੌਣ ਮਾਰਦੇ ਸਿਦਰਾ ਹਸਪੀਟਲ ਜਿਆਦਾ ਭੀੜ ਭੜਕਿਆਣੀ ਜਗ੍ਹਾ ਤੇ ਜਿੱਥੇ ਕਰਾਉਡਡ ਪਲੇਸ ਹੈ ਉੱਥੋਂ ਹੀ ਮੋਟਰਸਾਈਕਲ ਚੋਰ ਸਰੇ ਪਾਰਟਸ ਨੂੰ ਦੇ ਠੀਕੇ ਕੱਟ ਕੇ ਇਹ ਇਹ ਅੱਗੇ ਵੀ ਜਿਹੜੀ ਮੋਟਰ ਸਪ੍ਰਿੰਟ ਇਹਨਾਂ ਦੇ ਮੋਟਰਸਾਈਕਲ ਦੇ ਪਾਰਟਸ ਨੂੰ ਬੁਝ ਕੇ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਬਸ ਇਹਨਾਂ ਏਰੀਆ ਜੇ ਕੁਝ ਕੁਛ ਤੋਂ ਬਾਅਦ ਹੀ ਹੋਵੇ ਸਰ ਗੈਂਗ ਦੀ ਗੱਲ ਕਰਨੇ ਕਿ ਗ로우 ਹੈਗਾ ਕਿ ਅੱਗੇ ਵੀ ਕੋਈ ਲਿੰਕ ਹੈਗੇ ਆ ਜਾਂ ਕਿੱਥੇ ਦਾ ਸਿਸਟਮ ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਫਿਰ ਤੋਂ ਬਾਅਦ ਹੀ ਪਤਾ ਲੱਗੂ ਕਿ ਇਹ ਪਹਿਲਾਂ ਜੇਲ੍ਹ ਚ ਰਹਿੰਦੇ ਨੇ ਜੇਲ੍ਹ ਚ ਫਿਰ ਉਹ ਕੇ ਗੈਂਗ ਬਣਾ ਲੈਂਦੇ ਨੇ ਇਸ ਗੱਲ ਕਰਕੇ ਕਿ ਫਿਰ ਵਾਰਦਾਤ ਕਰਦੇ ਨੇ ਕੰਡਰਕਟਰ ਜਿਵੇਂ ਕੋਲ ਸੁਣਾਤਾ ਵਿਚਾਰ ਗਿਆ ਜੀ ਸਰ ਪਹਿਲਾਂ ਵੀ ਮਾਡਰਨ ਟਾਊਨ ਤੇ ਜਨਰਲਸ ਖਲਾ ਦੇ ਲੱਗ ਕੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਆ ਉਹ ਤਾਂ ਹਰਿਆਣੇ ਨਾਲ ਡੁੱਬਦੇ ਸੀ ਕਿਸੇ ਨਾ ਕਿਤੇ ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇੱਥੇ ਕੰਮ ਕਰ ਰਿਹਾ ਹੈ ਜੀ ਇੱਕ ਵਾਰ ਡਿਟੇਲ ਦੇ ਨਾਲ ਦੀ ਪੁੱਛ-ਪੁੱਛ ਹੋਪੀ ਗੱਲ ਕਿ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ ਜੀ ਕੋਈ ਡਰਗ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਸੇ ਕਿਤੇ ਵੀ ਇਨਵੋਲਵਮੈਂਟ ਹੋਈ ਕੀ ਇਹਨਾਂ ਦੀ ਤੋਂ ਉਸ ਕੋਡਿੰਗ ਦਾ ਅਦਰ ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਟਰਸਾਈਕਲ ਬਨਾਮ ਹੁੰਦੇ ਨੇ ਧਾਰਾਵਾਂ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਗਿਆ ਇਸ ਵਾਰ ਕੇ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ ਕਿਉਂਕਿ ਲਗਾਤਾਰ ਗਰੋਪ ਹੋ ਰਹੇ ਜਾਂਦੇ ਨੇ ਇਹ 112 ਤੇ 113 ਧਾਰਾ ਹੁਣ ਨਵੀਂ ਬੀਐਨਐਸ ਚਾਹੀਏ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕਰਾਈਂ ਦਾ ਪਾਰਟ ਨੇ ਤੇ ਜ਼ਿਆਦਾ ਤੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸ਼ਖਤ ਤੋਂ ਸ਼ਖਤ ਨਾ ਦੇ ਖਿਲਾਫ ਨੂੰ ਨਹੀਂ ਕਰੀ ਦਿੱਤੀ ਜਾ ਸਕਦੀ ਤਾਂ ਕਿ ਇਹਨਾਂ ਦੀ ਜਵਤੋਂ ਜਮਾਨਤ ਮਾਹੌਜ ਜਿਹੜੇ ਦੇ ਹੋ ਗਏ ਜਿਨ੍ਹਾਂ ਦੇ ਵਾਈਪ ਚੋਰੀ ਹੁੰਦੇ ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰੀਕਾਸ਼ਨ ਦੇਣੀ ਚਾਹੀਦੀ ਆਮ ਜਨਤਾ ਨੂੰ ਇਹ ਜਿਹੜੇ ਹੁਣ ਸੱਤ ਵੀਕਲ ਨੇ ਇਹ ਇਹ ਅੱਗੇ ਕ੍ਰੇਸ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਉਹ ਤਾਂ ਸਿਰਫ ਆਪਣੀ ਡਿਊ ਕੇਰ ਹੀ ਆ ਉਹਨਾਂ ਦੇ ਵੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਤੇ ਥਰੂ ਉਹ ਸਿਗਨਲ ਸਰਕਾਰੋਂ ਤੱਕ ਹੁਣ ਵਾਪਸ ਕਰ ਦਿੱਤੇ ਜਾਏਗੇ ਕਦੋਂ ਤੱਕ ਸਬੂਤ ਕਿੱਥੇ ਜਾਣਗੇ ਜਨਤਾ ਨੂੰ ਇਹ ਜਿੰਨ ਤੋਂ ਜਿੰਨ ਤੋਂ ਜਦੋਂ ਜ਼ਿੰਮੇਵਾਰੀ ਲਾ ਦੇਣ ਕਿ ਇਹਨਾਂ ਨੇ ਮਾਰਕ ਤੇ ਲਾਜ ਨਾਲ ਉਹਨਾਂ ਨੂੰ ਰਿਕਵਰ ਕਿ ਤੁਮੇ ਲੈ ਜੇ ਮੋਟਰਸਾਈਕਲ ਇਹ ਜਿਸ ਬਲੇ ਆ ਰਹੀ ਦੀ ਪਿਛਲੇ ਪਾਸੇ ਜੋ ਬੰਦ ਕਰਾ ਦਿੰਦੇ ਡਿਪੀ ਸਰ ਇਹਦਾ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ ਜੇ ਇਹ ਨਾ ਲਾਵਾ ਪੀਸੀਆਰ ਤਾਂ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰੀ ਵੀਡੀਆ ਵੀ ਡਿਊਟੀ ਹੋਣ ਕਰਕੇ ਉਸ ਤਰ੍ਹਾਂ ਉਹਨੂੰ ਕੀ ਲੱਗਦਾ ਘਾਟ ਹੈ ਉਸ ਦੀ ਘਾਟ ਹੈ ਨਹੀਂ ਨਹੀਂ ਫੋਰਸ ਤਾਂ ਉਹਨੀ ਸਫੀਸ਼ੀਐਂਟ ਹੈ ਵੀਆਪੀ ਡਿਊਟੀ ਹੋਣ ਕਰਕੇ ਵੀਡੀਆ ਵੀ ਡਿਊਟੀ ਤੇ ਫੋਰਸ ਲੱਗ ਜਾਂਦੀ ਉਹਦੇ ਜਿਹੜੇ ਪੀਸੀਆਰ ਦੀ ਡਿਊਟੀ ਲੱਗ ਜਾਂਦੀ ਉਹ ਸਭ ਤੋਂ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕਟਮਟ ਦੇ ਵਿੱਚ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵਿਕੇ ਜਾਂਦੇ ਸੀ ਜਾਂ ਸਕ੍ਰੈਪ ਵਾਲੇ ਜਿਵੇਂ ਕਹਿ ਸਕਦੇ ਹਾਂ ਕਬਾੜੀਆਂ ਨੂੰ ਵਿਕੇ ਸੀ ਕਿੱਥੇ ਵੇਚਦੇ ਜੀ ਕੋਈ ਤਫतीश ਹੋਈ ਤੇ ਛੋਟੇ 딜ਰਾਂ ਨੂੰ ਹੀ ਅੱਗੇ ਜਿਵੇਂ ਕਿਸੇ ਨੂੰ ਚੱਕਾ ਵੇਚਦਾ ਕੱਢ ਕੇ ਜਾਂ ਹੋਰ 파ਟ ਕੱਟ ਕੇ ਵੇਚ ਤੇ ਛੋਟੇ 딜ਰਾਂ ਨੂੰ ਵਿੱਚ ਜਾਂਦੇ ਸੀ ਛੋਟੇ ਅੱਗੇ ਸਬਕ੍ਰੈਪ 딜ਰਾਂ ਨੂੰ ਵਿੱਚ ਜਾਂਦੇ ਉਹ ਵੀ ਅਸੀਂ ਮੁਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ ਤਸਵੀਰ ਵਿੱਚ ਔਰ ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਮਤਲਬ ਤਫतीश ਸਾਹਮਣੇ ਆਏ ਨੇ ਜਿਹਨਾਂ ਨੂੰ ਵੇਚ ਰਹੇ ਨੇ ਤੇ ਉਹ ਜਿਵੇਂ ਮਾਡਰ ਟਾਊਨ ਵਾਲੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅੱਗੇ ਵੀ ਗੈਂਬ ਖੜੇ ਆ ਉਹ ਤੁਹਾਨੂੰ ਡਿਟੇਲ ਅਸੀਂ ਕਰਤੀ ਸੀ ਠੀਕ ਹੋ ਗਿਆ ਜੀ ਥੈਂਕ ਯੂ